ਹਾਂਜੀ ਦੋਸਤੋ, ਸੋਸ਼ਲ ਮੀਡੀਆ ਤੇ ਤੁਸੀਂ ਸਰਪ੍ਰਾਈਜ਼ ਵਿਜ਼ਿਟ ਦੀਆਂ ਵੀਡੀਓ ਤਾਂ ਬਹੁਤ ਵੇਖੀਆਂ ਹੋਣਗੀਆਂ, ਪਰ ਇਸ ਵੀਡੀਓ ਨੇ ਸੱਚੀ ਹਰ ਇੱਕ ਨੂੰ ਰਵਾ ਕੇ ਰੱਖ ਦਿੱਤਾ। ਆ ਜਿਹੜੀ ਵੀਡੀਓ ਹੈ, ਇਹਦੇ ਵਿੱਚ ਜਦੋਂ ਪੁੱਤ ਅਚਾਨਕ ਘਰ ਆ ਕੇ ਆਪਣੀ ਮਾਂ ਨੂੰ ਸਰਪ੍ਰਾਈਜ਼ ਦਿੰਦਾ ਹੈ ਤਾਂ ਮਾਂ ਦੇ ਮੂੰਹੋਂ ਨਿਕਲੀ ਇੱਕ ਇੱਕ ਗੱਲ ਧਿਆਨ ਨਾਲ ਸੁਣੋ, ਤੁਹਾਡੀਆਂ ਵੀ ਅੱਖਾਂ ਭਰ ਆਉਣਗੀਆਂ।
ਇਹ ਗੱਲ ਧਿਆਨ ਨਾਲ ਸੁਣਿਓ ਤੇ ਪਤਾ ਲੱਗੂ ਵੀ ਜਿਹੜੇ ਪੁੱਤ ਬਾਹਰੇ ਗਏ ਹੋਏ ਨੇ, ਧੀਆਂ ਬਾਹਰੇ ਗਈਆਂ ਹੋਈਆਂ ਨੇ, ਉਹਨਾਂ ਦੇ ਮਾਵਾਂ ਦੇ ਕੀ ਹਾਲਾਤ ਨੇ ਇੱਥੇ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਹਾਂ ਬੇਟਾ, ਹਾਂ ਲੈ।
ਮਾਰਾ।
ਮੈਂ ਦੱਸ ਗਈ ਸੀ ਉਸ ਤੈਨੂੰ ਦੇਖਣ ਅਰੇ ਤੈਨੂੰ ਨਹੀਂ ਪਤਾ ਉਹ ਤਾਂ ਮੈਂ ਤੇਰੇ ਬਿਨਾਂ ਕਿਵੇਂ ਰਹੀ ਸੀ ਇੰਨੇ ਸਾਲ। ਮੈਂ ਇੱਕ ਇੱਕ ਦਿਨ ਬਹੁਤ ਔਖਾ ਲਗਾਇਆ ਬੇਟਾ। ਘਰ ਤੈਨੂੰ ਬਿਲਕੁਲ ਵੀ ਨਹੀਂ ਹੁੰਦਾ।